ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਜਿਹੜਾ ਜ਼ਿਲ੍ਹਾ, ਇਹ ਬੜਾ ਵਿਵਾਦਿਤ ਜਿਹਾ ਹੁੰਦਾ ਜਾ ਰਿਹਾ। ਕਿਸਾਨ ਅੰਦੋਲਨ ਤੋਂ ਹੀ ਸਾਨੂੰ ਯਾਦ ਆ ਵੀ ਕਿੱਦਾਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਸੀਗੀ ਉੱਥੋਂ ਦੇ ਇੱਕ ਮੰਤਰੀ ਦੇ ਬੇਟੇ ਨੇ। ਬਾਅਦ ਚੋਂ ਉਹ ਕੇਸ ਵੀ ਚੱਲਿਆ, ਕਈ ਕੁਝ ਹੋਇਆ, ਅੱਜ ਕੱਲ੍ਹ ਉਹਦੀ ਜ਼ਮਾਨਤ ਵੀ ਹੋਈ ਫਿਰਦੀ ਆ। ਪਰ ਇਹ ਜ਼ਿਲ੍ਹਾ ਲਖੀਮਪੁਰ ਖੀਰੀ ਜਿਹੜਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ, ਵਿਵਾਦਾਂ ਦੇ ਵਿੱਚ ਹੈ। ਲਖੀਮਪੁਰ ਖੀਰੀ ਦੇ ਵਿੱਚ ਇੱਕ ਪਿੰਡ ਆ ਪੱਲੀਆਂ ਕਲਾਂ। ਪੱਲੀਆਂ ਕਲਾਂ ਤੋਂ ਲਾਗੋਂ ਲੰਘਦੀ ਆ ਸ਼ਾਰਦਾ ਨਦੀ। ਮੌਨਸੂਨ ਇਸ ਵੇਲੇ ਪੂਰੇ ਜ਼ੋਰਾਂ ਦੇ ਉੱਤੇ ਆ ਤੇ ਜਦੋਂ ਮੌਨਸੂਨ ਦੇ ਨਾਲ ਇਹ ਨਦੀ ਭਰ ਗਈ ਤਾਂ ਉੱਥੋਂ ਲੰਘਦੀ ਜਿਹੜੀ ਜਰਨੈਲੀ ਸੜਕ ਆ, ਜਿਹੜੀ ਮੇਨ ਸੜਕ ਹੈਗੀ ਆ, ਉਹ ਪਾਣੀ ਦੇ ਵਿੱਚ ਭਰ ਗਈ। ਸਿੱਖ ਸੰਗਤ ਨੇ ਇਹ ਸੜਕ ਦੀ ਮੁਰੰਮਤ ਕੀਤੀ। ਲੱਗਦਾ ਇਦਾਂ ਵੀ ਲਾਗੇ ਕੋਈ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਹੈ, ਕੋਈ ਡੇਰਾ ਵੀ ਹੈਗਾ। ਸਿੱਖ ਸੰਗਤ ਨੇ ਪੂਰੀ ਸੇਵਾ ਕੀਤੀ, ਉਸ ਸੜਕ ਦੀ ਪੂਰੀ ਸੰਭਾਲ ਕੀਤੀ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਲੰਘਣ ਦੇ ਵਿੱਚ ਦਿੱਕਤ ਪਰੇਸ਼ਾਨੀ ਨਾ ਆਵੇ। ਖਾਸ ਤੌਰ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਇਸ ਵੇਲੇ ਜਿਹੜੀ ਕਾਵੜ ਯਾਤਰਾ ਉਹ ਚੱਲ ਰਹੀ ਹੈ, ਜਿਹੜੇ ਉਹ ਜਲ ਲੈ ਕੇ ਆਉਂਦੇ ਆ ਕਾਵੜੀਏ ਸ਼ਰਧਾਲੂ ਜਿਹੜੇ ਨੇ, ਉਹਨਾਂ ਨੇ ਇਸ ਸੜਕ ਤੋਂ ਲੰਘਣਾ। ਪੁਲਿਸ ਪਾਰਟੀ ਜਦੋਂ ਇਸ ਸੜਕ ਨੂੰ ਖਾਲੀ ਕਰਾਉਣ ਵਾਸਤੇ ਪਹੁੰਚਦੀ ਆ ਤਾਂ ਇਸੇ ਦੌਰਾਨ ਜਿਹੜਾ ਵਾ ਪੁਲਿਸ ਪਾਰਟੀ ਦੀ ਸਿੱਖ ਸੰਗਤ ਦੇ ਨਾਲ ਤਕਰਾਰ ਹੋ ਜਾਂਦੀ ਹੈ। ਤਕਰਾਰ ਇੰਨੀ ਵੱਧ ਜਾਂਦੀ ਆ ਵੀ ਪੁਲਿਸ ਵਾਲੇ ਬੋਲ ਕਬੋਲ ਬੋਲ ਦਿੰਦੇ ਆ, ਵੀ ਇੱਥੋਂ ਤੱਕ ਕਹਿ ਦਿੰਦੇ ਆ ਵੀ ਤੁਸੀਂ ਤਾਂ ਜਿਹੜੇ ਉਪਦਰਵੀ ਹੋ, ਆਤੰਕਵਾਦੀ ਹੋ। ਬਸ ਜਦੋਂ ਇੰਨੀ ਗੱਲ ਕਹਿੰਦੇ ਆ ਤੇ ਫਿਰ ਮਾਮਲਾ ਜਿਹੜਾ ਇਹ ਗਰਮਾ ਜਾਂਦਾ। ਸਿੱਖ ਸੰਗਤ ਕਹਿੰਦੀ ਆ ਵੀ ਅਸੀਂ ਤਾਂ ਭਾਈ ਸਾਹਿਬ ਆਪਣੇ ਪੱਲਿਓਂ ਇਹ ਸੜਕ ਦੀ ਮੁਰੰਮਤ ਕਰ ਰਹੇ ਆ ਤਾਂ ਜੋ ਇਹ ਸੜਕ ਤੋਂ ਲੰਘਣ ਵਾਲਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ, ਤੇ ਤੁਸੀਂ ਸਾਨੂੰ ਬਜਾਏ ਕਿ ਸ਼ਾਬਾਸ਼ ਦਿਓ, ਸ਼ਾਬਾਸ਼ ਤਾਂ ਤੁਸੀਂ ਕੀ ਦੇਣੀ ਆ, ਤੁਸੀਂ ਸਾਨੂੰ ਜਿਹੜਾ ਇਦਾਂ ਦੇ ਬੋਲ ਕਬੋਲ ਬੋਲਦੇ ਪਏ ਹੋ। ਹੁਣ ਇਹ ਮਾਮਲਾ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਮਾਮਲਾ ਹੁਣ ਜਿਹੜਾ ਗਰਮਾਉਂਦਾ ਜਾ ਰਿਹਾ। ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਇਹ ਵੀਡੀਓ ਸ਼ੇਅਰ ਕੀਤਾ, ਜਿਹਦੇ ਵਿੱਚ ਇਹਨਾਂ ਨੇ ਵਾਕਿਆ ਕਿਹਾ ਵੀ ਬਹੁਤ ਮਾੜੀ ਗੱਲ ਆ, ਔਰ ਗੱਲ ਵੀ ਮਾੜੀ ਆ ਵੀ ਇੱਕ ਸੰਗਤ ਬਿਨਾਂ ਕਿਸੇ ਸਵਾਰਥ ਤੋਂ ਸੇਵਾ ਕਰ ਰਹੀ ਆ, ਸੜਕ ਦੀ ਮੁਰੰਮਤ ਕਰ ਰਹੀ ਆ ਵੀ ਤਾਂ ਜੋ ਲੰਘਣ ਵਾਲਿਆਂ ਨੂੰ, ਰਾਹਗੀਰਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ। ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਆ ਵੀ ਇੱਥੋਂ ਕਾਵੜ ਯਾਤਰਾ ਲੰਘਣੀ ਆ ਤੇ ਇਹ ਸੜਕ ਖਾਲੀ ਕਰ ਦਿਓ, ਔਰ ਇਸੇ ਦੌਰਾਨ ਜਿਹੜਾ ਵਾ ਉਹ ਬੋਲ ਕਬੋਲ ਬੋਲੇ ਜਾਂਦੇ ਆ, ਕਿਹਾ ਜਾਂਦਾ ਵੀ ਤੁਸੀਂ ਅੱਤਵਾਦੀ ਹੋ, ਤੁਸੀਂ ਉਪਦਰਵੀ ਹੋ, ਵੀ ਤੁਸੀਂ ਤਾਂ ਹੱਲਾ ਕਰਨ ਵਾਲੇ ਹੋ, ਤੁਸੀਂ ਤਾਂ ਬਿਨਾਂ ਗੱਲੋਂ ਧਰਨੇ ਲਾਉਣ ਵਾਲੇ ਹੋ। ਤੇ ਇਹ ਮਾਮਲਾ ਜਿਹੜਾ ਇਹ ਇਸ ਵੇਲੇ ਗਰਮਾ ਗਿਆ। ਹਾਲਾਂਕਿ ਸੁਖਬੀਰ ਬਾਦਲ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਜਿਹੜੇ ਆ, ਉਹਨਾਂ ਨੇ ਵੀ ਰੋਸ ਜਤਾਇਆ, ਕਈ ਹੋਰ ਸਿਆਸੀ ਆਗੂਆਂ ਨੇ ਵੀ ਰੋਸ ਜਤਾਇਆ। ਪਰ ਸਵਾਲ ਇਹ ਆ ਵੀ ਸਿੱਖ ਜਦੋਂ ਕਿਤੇ ਵੀ ਖੜੇ ਹੁੰਦੇ ਆ, ਸਿੱਖ ਸੰਗਤ ਜਦੋਂ ਕਿਤੇ ਵੀ ਖੜੀ ਹੁੰਦੀ ਆ, ਤਾਂ ਇਦਾਂ ਦੇ ਸ਼ਬਦ ਇਸਤੇਮਾਲ ਕਿਉਂ ਕੀਤੇ ਜਾਂਦੇ ਆ? ਬਈ ਉਹਨਾਂ ਨੇ ਸੜਕ ਦੀ ਮੁਰੰਮਤ ਕੀਤੀ ਆ, ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ ਵੀ ਉਹ ਕਹਿ ਰਹੇ ਆ, ਜਿਹੜੇ ਉੱਥੇ ਸੇਵਾ ਕਰ ਰਹੇ ਆ ਸਿੱਖ ਸੰਗਤ ਦੇ ਲੋਕ, ਉਹ ਕਹਿ ਰਹੇ ਆ ਵੀ ਅਸੀਂ ਤਾਂ ਕੋਈ ਦਿਨ ਪਹਿਲਾਂ ਇਹ ਸੜਕ ਦੀ ਮੁਰੰਮਤ ਕਰਕੇ ਗਏ ਆ ਤੇ ਤੁਸੀਂ ਸਾਨੂੰ ਤੇ ਘੱਟੋ ਘੱਟ ਇੱਜ਼ਤ ਨਾਲ ਪੇਸ਼ ਆਓ, ਸਾਡੇ ਨਾਲ ਤੇ ਕੋਈ ਜਾਬਤੇ ਵਾਲੀ ਗੱਲ ਕਰੋ। ਤੁਸੀਂ ਤਾਂ ਸਾਨੂੰ ਸਿੱਧਾ ਹੀ ਜਿਹੜਾ ਵਾ ਉਹ ਕਹਿ ਦਿੱਤਾ ਵੀ ਤੁਸੀਂ ਤੇ ਉਪਦਰਵੀ ਹੋ, ਤੁਸੀਂ ਤਾਂ ਆਤੰਕਵਾਦੀ ਹੋ। ਸੋ ਇਹ ਮਾਮਲਾ ਜਿਹੜਾ ਇਸ ਵਕਤ ਫੇਰ ਗਰਮਾ ਗਿਆ। ਜ਼ਿਲ੍ਹਾ ਫੇਰ ਉਹੀ ਆ ਲਖੀਮਪੁਰ ਖੀਰੀ, ਜਿੱਥੇ ਕਿਸਾਨਾਂ ਦੇ ਨਾਲ ਜਿਹੜਾ ਪੂਰਾ ਅਤਿਆਚਾਰ ਕੀਤਾ ਗਿਆ ਸੀ, ਪੂਰਾ ਜਿਹੜਾ ਉੱਥੇ ਦੇਖਣ ਨੂੰ ਮਿਲਿਆ ਸੀ ਵੀ ਕਿੱਦਾਂ ਗੱਡੀ ਚੜ੍ਹਾਤੀ ਸੀ, ਇੱਕ ਪੱਤਰਕਾਰ ਵੀਰ ਦੀ ਵੀ ਜਾਨ ਚਲੀ ਗਈ ਸੀ।
ਸੋ ਪਰ ਸਵਾਲ ਇਹ ਆ ਵੀ ਆਪਣੇ ਜਿਹੜੇ ਸ਼ਬਦ ਆ ਇਹ ਕਾਬੂ 'ਚ ਰੱਖਣੇ ਚਾਹੀਦੇ, ਖਾਸ ਤੌਰ ਤੇ ਸਰਕਾਰੀ ਅਧਿਕਾਰੀਆਂ ਨੂੰ। ਪਰ ਕਿਉਂਕਿ ਹੁਣ ਮਾਹੌਲ ਹੀ ਇਦਾਂ ਦਾ ਬਣਾਇਆ ਪਿਆ ਪੋਲਰਾਈਜੇਸ਼ਨ ਦਾ ਵੀ ਪੋਲਰਾਈਜ਼ ਕਰ ਦਿਓ ਹਰ ਗੱਲ ਨੂੰ, ਕੋਈ ਗੱਲ ਹੋਵੇ ਨਾ ਹੋਵੇ ਉਹਨੂੰ ਐਵੇਂ ਬਿਨਾਂ ਗੱਲੋਂ ਵੀ ਕੋਈ ਇਹੋ ਜਿਹੀ ਗੱਲ ਕਰ ਦਿਓ ਵੀ ਉਹ ਵੱਡੀ ਹੋ ਜਾਵੇ। ਜਿੱਦਾਂ ਇਹ ਆ, ਇੱਕ ਮਾਮਲਾ ਬਿਲਕੁਲ ਸਿੰਪਲ ਜਿਹਾ ਸੀਗਾ ਵੀ ਸੜਕ ਖਾਲੀ ਕਰਾਉਣੀ ਸੀਗੀ, ਤੁਸੀਂ ਉੱਦਾਂ ਕਹਿ ਦਿੰਦੇ ਵੀ ਵੀਰ ਭਾਈ ਤੁਸੀਂ ਜਿਹੜਾ ਵਾ ਸਾਈਡ ਤੇ ਹੋ ਜਾਓ, ਇੱਥੋਂ ਕਾਵੜ ਯਾਤਰਾ ਲੰਘਣੀ ਆ। ਪਰ ਇਸੇ ਦੌਰਾਨ ਹੱਲਾ ਹੋਇਆ, ਹੱਲੇ ਦੇ ਵਿੱਚ ਪੁਲਿਸ ਵਾਲਿਆਂ ਕੋਲੋਂ ਬੋਲ ਕਬੋਲ ਜਿਹੜੇ ਆ ਉਹ ਬੋਲ ਦਿੱਤੇ ਗਏ ਤੇ ਮਾਮਲਾ ਇਸ ਵੇਲੇ ਜਿਹੜਾ ਗਰਮਾ ਗਿਆ।
अभी बोला सर।
आप कैसे बोले आतंक कर रहे हैं हम लोग?
तमाशा ना करें।
हम कहाँ तमाशा कर रहे हैं सर, खड़े हैं, जब पानी कम होगा निकल जाएंगे।
हम लोग आतंक कर रहे हैं, हम लोग आतंकवादी बता रहे हैं हमें। उस दिन ही आप लोग आए थे आतंकवादी बताने।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम लोगों को, बस सीधी बात है हम लोगों की। हम आप लोग कह रहे हैं कि हम लोग आतंक बना रहे हैं।
तुम्हारे जैसे उपद्रवियों के साथ नहीं।
हाँ ठीक है, रहने दो, हम लोग उपद्रववादी जो भी हम लोगों को रहने दो, आप जाइए। आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੇ।
इधर आ जाओ, इधर आ जाओ। मुंह क्यों ढक रहे हो? शर्म आ रही है?
नहीं शर्म हम लोगों को कहेगी।
आगे बढ़ो, आगे बढ़ो, कावड़ आ रही है, आगे बढ़ो। किनारे होइए, किनारे। अरे यार, कहाँ जा रहा है ना, किनारे हो जाओ बस। चलिए किनारे हो जाइए, कावड़ आ रही है, किनारे हो जाइए तुरंत।
साइड हो जाओ उधर को।
किनारे हो जाइए। बार बार नहीं करूंगा तुझे किनारे।
साइड नहीं हो जाना।
कावड़ रूट छोड़ो, कावड़ रूट छोड़ो, छोड़ो तुरंत नीचे उतरो।
कावड़ यहाँ से निकलेगा या कावड़ साइड से होकर निकलेगा सर? हाँ।
इधर आ जाओ, इधर आ जाओ, चलो। निर्देशों का पालन करो, चलो इधर आओ, इधर आओ, पानी से हटो, चलो आओ, आओ इधर आओ, इधर आओ, इनको इधर ले लो भाई, अपने साथ ले लो, साथ ले लो।
मानसिक संतुलन सब लोग खो चुके हैं यहाँ पे, हम लोग नहीं खोए।
Subscribe to Oneindia channel and never miss an update.